ਨੀ ਕੋਈ ਗੱਲ ਨਹੀਂ ਸਸਤੀ ਕਾਲ ਜੀ ਸਸਤੀ ਕਾਲ ਜੀ ਆਓ ਜੀ ਸਰ ਮਾਰਾ ਲਾ ਲਓ ਪਬਲਿਕ ਇਕੱਠੀ ਹੈ ਦੋਨੇ ਆਜੋ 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 ਚਲ ਨਾ ਇਹ ਕਿਉਂ ਨਹੀਂ ਕੋਈ ਗੱਲ ਨਹੀਂ ਇੱਥੇ ਇੱਥੇ ਨਹੀਂ ਨਹੀਂ ਹਾਂ ਜੀ ਰੋਕਦੇ ਹੋ ਕੰਪਲੇਂਟ ਕਰ ਰਹੇ ਹੋ ਬੱਸ ਲੈ ਕੇ ਲਾ ਕਾ ਪਿੰਡਾ ਸਾਹਿਬ ਆ ਲਓ ਜੀ ਥੋੜਾ ਜਾ ਨਹੀਂ ਲਓ ਲਓ ਪਾਣੀ ਪਾਣੀ ਹਾਂ ਜੀ ਸਾਡੇ ਨਾਲ ਲੋੜਾ ਦੱਸੋ ਜੀ ਦਾ ਸਾਰਾ ਕੁ ਬਿਲਕੁਲ ਵਧੀਆ ਚੱਲ ਰਿਹਾ ਜੀ ਦਰਸ਼ਕ ਹੋ ਗਏ ਜੀ ਫੁੱਲ ਮਰ ਕੇ ਆ ਜੀ ਦੇ ਕੋ ਡੀਜ਼ਲ ਨਹੀਂ ਨਹੀਂ ਵਧੀਆ ਚੱਲਦਾ ਜੀ ਵਧੀਆ ਚੱਲਦਾ ਉੱਥੇ ਉੱਥੇ ਤਾਂ ਦੇ ਆਏ ਉੱਥੇ ਦੇ ਆਇਆ ਪਤਾ ਲੱਗੇ ਲੱਗੇ ਹੁੰਦਾ ਉੱਥੇ ਉੱਥੇ ਪ੍ਰਧਾਨ ਜੀ 6000 ਲੀਟਰ ਡੀਜ਼ਲ ਦੇ ਆਏ ਹਾਂ ਤਾਰ ਤੂਰ ਵਾਸਤੇ ਜੰਗਲ ਵਾਸਤੇ 2 ਲੱਖ ਰੁਪਏ ਕੈਸ਼ ਵੀ ਆਏ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਜੀ ਇਹ ਲੋੜ ਪੈਂਦੀ ਹੈ ਉੱਥੇ ਜਦੇ ਪ੍ਰਧਾਨ ਜੀ ਵੱਲੋਂ ਪੁੱਛਦਾ ਕਰਿਆ ਜਾਊਗਾ ਠੀਕ ਹੈ ਠੀਕ ਹੈ ਬੋਲੋ ਲੋਕੀ ਜਿਵੇਂ ਤੁਸੀਂ ਨੂੰ ਜਿਉਂ ਮਤਲਬ ਕਿਸੇ ਆ ਚੀਜ਼ ਕਿਸੇ ਹੋਰ ਸੂਬੇ ਚ ਹੁੰਦੀ ਨਾ ਉਹਨੇ ਡੁੱਬਣਾ ਪਿਆਣਾ ਸਹੀ ਗੱਲ ਹੈ ਸਹੀ ਗੱਲ ਸਾਡੀ ਆਪਣੀ ਜਿਹੜੀ ਖਾਸਾ ਕੌਮ ਦੀ ਜਿਹੜੀ ਸਪੇਸ਼ਲ ਹੈ ਦੇਖੋ ਬਿਲਕੁਲ ਦੇਖੋ ਨਾ ਸੈਂਟਰ ਨੇ ਹੈਲਪ ਕੀਤਾ ਨਾ ਸੂਬੇ ਨੇ ਕੀਤਾ ਆ ਤਾਂ ਲੋਕਾਂ ਨੇ ਆਪਣੇ ਆਪ ਨੂੰ ਆਪਣੇ ਬਾਹਰ ਸੂਬੇ ਦਾ ਨਹੀਂ ਬਹੁਤ ਬੜੀ ਮਾਰਤੀ ਆ ਜਾਂਦੇ ਸੀ ਇੱਥੇ ਛੋੜੀਏ ਇੱਕ ਮਿੰਟ ਇੱਕ ਮਿੰਟ ਕੀ ਕਹਿ ਰਹੇ ਹੋ ਕੀ ਕਹਿ ਰਹੇ ਹੋ ਅਸੀਂ ਤਾਂ ਆਪ ਸਭ ਨੂੰ ਰਿਕਵੈਸਟ ਕਰਦੇ ਵੀ ਜਿਹੜੀਆਂ ਆਪਣੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਮੇਰੇ ਆਪਣੀ ਕੋਈ ਨਹੀਂ ਸਾਥ ਲੈ ਲੈਂਦਾ ਨਹੀਂ ਖਾਸ ਕਰਕੇ ਜੀ ਤੋਂ ਆਪਣੀ ਪਾਰਟੀ ਦੀ ਆਪਣਾ ਇਲਾਕਾ ਠੀਕ ਹੈ ਜੀ ਉਧਰ ਯਾਰ ਹੁਣ ਨਾ ਕੱਗੜ ਦਾ ਪਾਣੀ ਹਾਂਜੀ ਹੁਣ ਸਾਡੇ ਉਧਰੋਂ ਸੰਗਰੂਲ ਸਾਈਡ ਤੇ ਹੁਣ ਮਾਰ ਖਾ ਰਿਹਾ ਮੈਂ ਹੁਣ ਹੀ ਚੱਲਿਆ ਉਧਰ ਠੀਕ ਹੈ ਜੀ ਉਧਰ ਸੰਗਰੂਲ ਨੂੰ ਨਾ ਉਧਰ ਚੱਲਿਆ ਉੱਥੇ ਚਲੋ ਸਿਆਸਤ ਦੀ ਗੱਲ ਸਿਆ ਪ੍ਰਧਾਨ ਥੋੜਾ ਸੁਣੋ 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 ਕਿੱਥੇ ਕਦੋਂ ਬੈਠਾ ਬੰਨੇ ਹੋਰ ਤਾਂ ਆਹ ਝਾੜੂ ਹਰ ਤਰਫ ਸਾਈਡੋਂ